ਰੱਬ ਦਾ ਨਾਮ ਅਤੇ ਗਿਆਨ ਗੁਰੂ ਦੇ ਰਾਹੀਂ ਹੀ ਪ੍ਰਾਪਤ ਹੁੰਦਾ ਹੈ ਅਤੇ ਗੁਰੂ ਦੇ ਰਾਹੀਂ ਹੀ ਇਸ ਗੱਲ ਦਾ ਪਤਾ ਲੱਗਦਾ ਹੈ ਕਿ ਹਰੀ ਪਿਤਾ ਪਰਮੇਸ਼ਰ ਸਭ ਥਾਈਂ ਮੌਜੂਦ ਹਨ, ਵਿਆਪਕ ਹਨ। ਤਾਂ ਫਿਰ ਗੁਰੂ ਹੀ ਸਾਡੇ ਵਾਸਤੇ ਸਿਵ ਹੋਏ, ਗੁਰੂ ਹੀ ਸਾਡੇ ਲਈ ਗੋਰਖ ਬਰਮਾ ਹੋਏ ਅਤੇ ਗੁਰੂ ਹੀ ਸਾਡੇ ਵਾਸਤੇ ਪਾਰਬਤੀ ਮਾਈ ਹੋਏ। ਸੋਚੋ, ਕਿੰਨੀ ਜ਼ਿਆਦਾ ਤਾਕਤ ਗੁਰੂ ਵਿੱਚ ਹੈ, ਤਾਂ ਫਿਰ ਅਸੀਂ ਸੱਚੇ ਸਤਿਗੁਰ ਦਾ ਪੱਲਾ ਕਿਉਂ ਨਹੀਂ ਫੜਦੇ? ਗੁਰਮੁਖ ਨਾਦੰ, ਗੁਰਮੁਖ ਵੇਦੰ, ਗੁਰਮੁਖ ਰਹਿਆ ਸਮਾਈ, ਗੁਰ ਈਸ਼ਰ, ਗੁਰ ਗੋਰਖ ਬਰਮਾ, ਗੁਰ ਪਾਰਬਤੀ ਮਾਈ। ਵਾਹਿਗੁਰੂ, ਵਾਹਿਗੁਰੂ।